ਸਾਡਾ ਦੁਖਾਂਤ ਇਹ ਆ ਕਿ ਅਸੀਂ ਬਾਣੀ ਨੂੰ ਇੱਦਾਂ ਕਰ ਰਹੇ ਹਾਂ ਵੀ ਮੰਤਰ ਜਾਪ ਅੰਗ, ਵੀ ਜੇ ਇੰਨੇ ਮੈਂ ਪਾਠ ਕਰ ਲਏ ਆ, ਬੀਬੀਆਂ ਭੈਣਾਂ ਜਾਂ ਕੋਈ ਬੰਦਾ ਵੀ ਇੱਕ ਦੂਜੇ ਨੂੰ ਕਹਿੰਦਾ ਜੀ ਮੈਂ ਤਾਂ ਇੰਨੇ ਪਾਠ ਕਰ ਲਏ ਆ, ਮੈਂ ਇੰਨੇ ਪਾਠ ਰੋਜ਼ ਕਰਦਾ ਆ। ਪਰ ਇਹ ਤੁਹਾਨੂੰ ਬਹੁਤ ਘੱਟ ਬੰਦੇ ਮਿਲਣਗੇ, ਚਾਹੇ ਗੁਰਦੁਆਰੇ ਚਲ ਜਾਓ, ਚਾਹੇ ਆਮ, ਚਾਹੇ ਰਿਸ਼ਤੇਦਾਰੀ 'ਚ, ਵੀ ਮੈਂ Japji Sahib ਇੱਕ ਵਾਰ ਪੜ੍ਹਿਆ ਤੇ ਹੁਣ ਮੈਂ Japji Sahib ਨੂੰ ਆਪਣੇ ਜੀਵਨ 'ਚ ਲਾਗੂ ਕਰ ਰਿਹਾ ਹਾਂ, ਕੋਸ਼ਿਸ਼ ਕਰ ਰਿਹਾ ਵੀ Gurbani ਨੂੰ ਆਪਣੇ ਜੀਵਨ 'ਚ। Gurbani ਪੜ੍ਹੀਏ ਨਹੀਂ ਆ, Gurbani ਬਣੀਏ ਆ। ਸਾਹਿਬ ਕਹਿੰਦੇ Gurbani ਬਣੀਏ। Gurbani ਬਣਨਾ ਕਿੱਦਾਂ? ਅੰਦਰ ਵਸਾ ਕੇ ਆਪਣੇ ਅੰਦਰ ਉਹਦੇ ਜਿਹੜੀ ਕਨਸੈਪਟ ਆ ਉਹਨੂੰ ਪ੍ਰੈਕਟੀਕਲ ਜੀਵਨ 'ਚ ਲਾਗੂ ਕਰਨਾ। ਜੋ ਗੁਰੂ ਸਾਹਿਬ ਕਹਿੰਦੇ ਸਾਨੂੰ ਚੰਗੇ ਇਨਸਾਨ ਬਣਨਾ, ਅੱਛਾਈਆਂ ਕਰਨੀਆਂ। ਸੋ ਜੇ ਅਸੀਂ ਸੁੱਖ ਕੇ ਪਾਠ ਕਰਦੇ ਹਾਂ ਵੀ ਜੇ ਮੇਰੀ ਆਹ ਮਨੋਕਾਮਨਾ ਪੂਰੀ ਹੋ ਜਾਏ ਵੀ ਮੈਨੂੰ ਮੈਂ ਇੰਨੇ ਸੁਖਮਨੀ ਸਾਹਿਬ ਕਰੂੰਗਾ ਜਾਂ ਇੰਨੇ Japji Sahib ਕਰੂੰਗਾ, ਜਾਂ ਮੈਂ ਆਪਣੇ ਘਰੇ ਫਿਰ ਸਹਿਜ ਪਾਠ ਰਖਾਊਂਗਾ ਜੇ ਮੇਰੀ ਫਲਾਨੀ ਸੁਖਨਾ ਪੂਰੀ ਹੋ ਜਾਏ। ਇੱਥੇ ਤੁਸੀਂ ਗੁਰੂ ਸਾਹਿਬ ਨੂੰ ਬਲੈਕਮੇਲ ਕਰ ਰਹੇ ਹੋ ਇੱਕ ਕਿਸਮ ਦਾ ਕਿ ਹਾਂ ਗੁਰੂ ਅਸੀਂ ਤੈਨੂੰ ਤਾਂ ਪੜ੍ਹਨਾ, ਪਹਿਲਾਂ ਸਾਡਾ ਆਹ ਕੰਮ ਕਰ। ਪਰ ਅਸਲ ਵਿੱਚ ਕਹਾਣੀ ਇਹ ਆ, ਗੁਰੂ ਪਾਤਸ਼ਾਹ ਇਹ ਕਹਿੰਦੇ ਵੀ ਮੈਨੂੰ ਪੜ੍ਹੋ, ਸਮਝੋ ਤੇ ਆਪਣਾ ਜੀਵਨ ਸਵਾਰੋ, ਜੀਵਨ ਚ ਲਾਗੂ ਕਰੋ। ਸੋ ਇਹ ਤੁਹਾਨੂੰ ਬਹੁਤ ਘੱਟ ਲੋਕ ਮਿਲਣਗੇ। ਕੋਈ ਮਿਲਿਆ ਹੋਊਗਾ ਤਾਂ ਮੈਨੂੰ ਦੱਸ ਦਿਓ ਵੀ ਫਲਾਨਾ ਬੰਦਾ ਸਾਨੂੰ ਮਿਲਿਆ ਸੀ ਗੁਰਦੁਆਰੇ, ਉਹ ਕਹਿੰਦਾ ਮੈਂ Gurbani ਇੱਕ ਵਾਰ ਪੜ੍ਹ ਲਿਆ, ਸਹਿਜ ਪਾਠ ਕਰ ਲਿਆ, ਹੁਣ ਮੈਂ ਆਪਣੇ ਜੀਵਨ 'ਚ ਲਾਗੂ ਕਰ ਰਿਹਾ, ਕੱਲਾ ਕੱਲਾ ਸ਼ਬਦ ਕੋਸ਼ਿਸ਼ ਕਰ ਰਿਹਾ।